اج فیر گھینٹ جیہی گل سنا دیاں فیر، سنا دیاں فیر جماں کنڈا گل، ہیں۔ ਐਂ ਹੁੰਦਾ ਵੀ ਦੋ ਜਣੇ ਹੁੰਦੇ ਆ ਤੇ ਇੱਕ ਖੜ੍ਹਾ ਹੁੰਦਾ ਮੋੜ ਤੇ, ਠੀਕ ਆ, ਆਪਦੇ ਘਰ ਕੋਲ ਜਿਵੇਂ ਲੋਕ ਖੜ੍ਹ ਜਾਂਦੇ ਆ, ਤੇ ਇੱਕ ਨਾ ਭੱਜਿਆ ਭੱਜਿਆ ਆਉਂਦਾ ਦੂਜੇ ਪਾਸੋਂ, "ਓਏ, ਓਏ" ਕਹਿ ਕੇ ਉਹਨੂੰ, ਤੇ ਉਹਨੂੰ ਕਹਿੰਦਾ ਕਿ ਮੇਰੀ ਤੂੰ ਬੱਕਰੀ ਨਹੀਂ ਦੇਖੀ? ਉਹ ਕਹਿੰਦਾ, "ਕੌਣ ਬੱਕਰੀ? ਮੈਂ ਨਹੀਂ ਕੋਈ ਬੱਕਰੀ ਬੁੱਕਰੀ ਦੇਖੀ।" ਉਹ ਕਹਿੰਦਾ, "ਇੱਥੋਂ ਦੀ ਲੰਘੀ ਹੋਊਗੀ ਬੱਕਰੀ, ਤੂੰ ਦੇਖੀ ਹੋਊਗੀ।" ਉਹ ਕਹਿੰਦਾ, "ਤੂੰ ਹੀ ਨਾ ਚੱਕ ਲਈ ਹੋਵੇ ਕਿਤੇ, ਹੈਂ?" ਤੇ ਉਹ ਕਹਿੰਦਾ, "ਮੈਨੂੰ ਨਹੀਂ ਪਤਾ ਤੇਰੀ ਬੱਕਰੀ ਬੁੱਕਰੀ ਦਾ।" ਕਹਿੰਦਾ, "ਵੈਸੇ ਹੁੰਦੀ ਕਿਹੋ ਜਿਹੀ ਇਹ?" ਉਹ ਕਹਿੰਦਾ, "ਲੈ ਤੂੰ ਐਡਾ, ਤੈਨੂੰ ਬੱਕਰੀ ਦਾ ਹੀ ਨਹੀਂ ਪਤਾ, ਹੈਂ?" ਕਹਿੰਦਾ, "ਪੱਕਾ ਤੂੰ ਦੇਖੀ ਆ।" ਉਹ ਕਹਿੰਦਾ, "ਨਹੀਂ ਯਾਰ, ਮੈਂ ਨਹੀਂ ਤੇਰੀ ਬੱਕਰੀ ਬੁੱਕਰੀ ਦੇਖੀ, ਪਰ ਦੱਸ ਤਾਂ ਸਹੀ ਹੁੰਦੀ ਕਿਹੋ ਜਿਹੀ ਆ ਇਹ?" ਉਹ ਕਹਿੰਦਾ ਨਾ ਵੀ ਐਂ ਕਰਕੇ ਵੀ ਵੱਡੇ ਵੱਡੇ ਕੰਨ ਜਿਹੇ ਹੁੰਦੇ ਆ, ਚਾਰ ਲੱਤਾਂ ਹੁੰਦੀਆਂ, ਹੈਂ, ਤੇ ਦੋ ਅੱਖਾਂ ਹੁੰਦੀਆਂ, ਮੂੰਹ ਹੁੰਦਾ ਉਵੇਂ ਹੀ ਜਿਵੇਂ ਹੁੰਦਾ, ਦੋ ਥਣ ਹੁੰਦੇ ਆ, ਦੁੱਧ ਦਿੰਦੀ ਹੁੰਦੀ ਆ। ਤੇ ਉਹ ਕਹਿੰਦਾ, "ਅੱਛਾ।" ਤੇ ਕਹਿੰਦਾ, "ਇਹ ਹੁੰਦੀ ਕਿੱਡੀ ਕੁ ਆ?" ਉਹ ਕਹਿੰਦਾ, "ਹੁੰਦੀ ਆ ਐਡੀ ਕੁ।" ਉਹ ਜਦੋਂ ਐਂ ਕਹਿੰਦਾ ਨਾ, ਉਹ ਕਹਿੰਦਾ, "ਫੇਰ ਨਹੀਂ ਮੈਂ ਦੇਖੀ।" ਕਹਿੰਦਾ, "ਕਿਉਂ?" ਕਹਿੰਦਾ, "ਮੈਂ ਤਾਂ ਇੱਥੋਂ ਥੱਲੇ ਤਾਂ ਕੋਈ ਚੀਜ਼ ਹੀ ਨਹੀਂ ਵੇਂਹਦਾ।" ਕਹਿੰਦਾ, "ਮੈਂ ਤਾਂ ਜਦੋਂ ਦੇਖਦਾ, ਸਾਹਮਣੇ ਹੀ ਦੇਖਦਾ ਬਸ, ਇੱਥੋਂ ਥੱਲੇ ਦਾ ਵੀ ਮੈਂ ਚੀਜ਼ ਹੀ ਨਹੀਂ ਦੇਖਦਾ।" ਕੀ ਸਿੱਖਿਆ ਫਿਰ ਦੋਸਤੋ ਤੁਸੀਂ ਇਸ ਗੱਲ ਤੋਂ, ਹੈਂ? ਇਹ ਗੱਲ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਦੇ ਲੈਵਲ ਤੋਂ ਤੁਸੀਂ ਥੱਲੇ ਦੇਖੋ ਹੀ ਨਾ ਯਾਰ। ਬਥੇਰੇ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਆ। ਤੁਸੀਂ ਕੋਈ ਫੀਲਡ ਲਾ ਲਓ, ਖੇਤੀਬਾੜੀ ਲਾ ਲਓ, ਗਾਇਕੀ ਲਾ ਲਓ, ਕੋਈ ਰਾਜਨੀਤੀ ਲਾ ਲਓ, ਕੋਈ ਬਿਜ਼ਨਸਮੈਨਾਂ ਵਾਲਾ ਕੰਮ ਲਾ ਲਓ ਯਾਰ, ਕੁਛ ਵੀ ਲਾ ਲਓ। ਇੱਥੇ ਨਾ ਕਹਿੰਦੇ ਵੀ ਭਾਰਤ 'ਚ ਦੋ ਤਰ੍ਹਾਂ ਦੇ ਲੋਕ ਪਾਏ ਜਾਂਦੇ ਆ। ਇੱਕ ਹੁੰਦਾ ਅੱਗੇ ਵਧਣ ਵਾਲੇ, ਠੀਕ ਆ, ਇੱਕ ਹੁੰਦਾ ਪਿੱਛੇ ਰਹਿਣ ਵਾਲੇ। ਪਰ ਭਾਰਤ 'ਚ ਤੀਜੀ ਤਰ੍ਹਾਂ ਦੇ ਲੋਕ ਪਾਏ ਜਾਂਦੇ ਆ, ਠੀਕ ਆ। ਤੇ ਉਹ ਕਿਹੜੇ ਆ? ਜਿਹੜੇ ਅੱਗੇ ਵਧ ਰਹੇ ਹੁੰਦੇ ਆ, ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ। ਇਸ ਲਈ ਕਹਿਣਾ ਵੀ ਦੋਸਤੋ, ਐਦੂੰ ਥੱਲੇ ਨਾ ਦੇਖੋ ਹੀ ਨਾ। ਤੁਹਾਨੂੰ ਜਿੰਨੇ ਲੋਕ ਮਿਲਣਗੇ, ਡੀਮੋਟੀਵੇਟ ਕਰਨ ਵਾਲੇ ਮਿਲਣਗੇ। ਨਾ, ਤੈਥੋਂ ਨਹੀਂ ਹੋਣਾ ਕੁਛ, ਛੱਡ ਪਰਾਂ, ਆਹ ਕੰਮ ਤੇਰੇ ਵੱਸ ਦਾ ਹੀ ਹੈ ਨਹੀਂਗਾ, ਐਂ ਕਹਿਣ ਵਾਲੇ ਮਿਲਣਗੇ। ਜੇ ਕੁਛ ਤੁਸੀਂ ਬਣਨਾ ਚਾਹੁੰਦੇ ਹੋ ਜ਼ਿੰਦਗੀ 'ਚ, ਕੁਛ ਹਾਸਲ ਕਰਨਾ ਚਾਹੁੰਦੇ ਹੋ, ਤਾਂ ਐਦੋਂ ਥੱਲੇ ਦੇਖਣਾ ਹੀ ਬੰਦ ਕਰ ਦਿਓ। ਬਥੇਰੇ ਕੁੱਤੇ ਭੌਂਕੀ ਜਾਂਦੇ ਰਹਿੰਦੇ ਆ, ਹਾਥੀ ਆ ਜਿਹੜੇ ਉਹ ਮਸਤ ਚਾਲ ਤੁਰਦੇ ਰਹਿੰਦੇ ਆ, ਠੀਕ ਆ। ਜੇ ਦੋਸਤੋ ਗੱਲ ਵਧੀਆ ਲੱਗੀ ਆ ਤਾਂ ਪੇਜ ਫੋਲੋ ਕਰ ਲਓ, ਤੁਹਾਡੀ ਜ਼ਿੰਦਗੀ ਬਦਲ ਦਿਆਂਗੇ, ਕਿਉਂਕਿ ਸਾਡਾ ਤਾਂ ਕੰਮ ਇਹੋ ਜਿਹੀਆਂ ਘੈਂਟ ਗੱਲਾਂ ਕਰਨਾ ਹੀ ਆ, ਠੀਕ ਆ। ਜੇ ਤੁਸੀਂ ਫੋਲੋ ਨਾ ਕੀਤਾ ਤਾਂ ਇਹ 'ਚ ਸਾਡਾ ਕੋਈ ਨੁਕਸਾਨ ਨਹੀਂ, ਨੁਕਸਾਨ ਆ ਤੁਹਾਡਾ, ਠੀਕ ਆ। ਅਸੀਂ ਤਾਂ ਗੱਲ ਕਰਨੀ ਹੁੰਦੀ ਆ, ਕਿਸੇ ਨਾ ਕਿਸੇ ਨੇ ਤਾਂ ਸਾਡੀ ਗੱਲ ਸੁਣ ਹੀ ਲੈਣੀ ਆ, ਜੇ ਤੁਸੀਂ ਨਾ ਤਾਂ ਕੋਈ ਹੋਰ ਸੁਣ ਲਊਗਾ, ਠੀਕ ਆ। ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਪੰਜਾਬ ਦੇ ਅਸੀਂ ਵਾਸੀ ਆ, ਠੀਕ ਆ। ਤੇ ਨਿੱਤ ਕੰਮ ਦੀਆਂ ਗੱਲਾਂ ਹੀ ਦੱਸਾਂਗੇ, ਜ਼ਿੰਦਗੀ ਬਦਲ ਦਿਆਂਗੇ ਤੁਹਾਡੀ। ਸ਼ੇਅਰ ਕਰ ਦਿਓ ਵੀਡੀਓ। Bye bye.